ਦੀ ਧਰਤੀ ਤੇ ਇੱਥੇ ਜਿਹੜੀ ਇਹ ਪ੍ਰਾਪਰਟੀ ਹੈ ਤੇ ਉਹਦਾ ਜਿਹੜੇ ਦੋ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਜੇ ਦਕੋਹਾ ਤੇ ਦੂਸਰੀ ਪਾਰਟੀ ਜਿਹੜਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਹੈ, ਉਹਨਾਂ ਦੇ ਅਮਨ ਲਾਲੀ ਜੀ, ਉਹਨਾਂ ਵੱਲੋਂ ਇਸ ਪ੍ਰਾਪਰਟੀ ਦਾ ਦੋਨਾਂ ਵੱਲੋਂ ਕਲੇਮ ਕੀਤਾ ਜਾਂਦਾ ਹੈ ਕਿ ਇਹ ਦੋਨਾਂ ਦੀ ਪ੍ਰਾਪਰਟੀ ਹੈ। ਜਿਹਦੇ ਸੰਬੰਧ ਵਿੱਚ ਪਿਛਲੇ ਮਹੀਨੇ ਮਾਰਚ ਵਿੱਚ, ਅਪ੍ਰੈਲ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ, ਮਾਰਚ ਵਿੱਚ ਨਿਸ਼ਾਨਦੇਹੀ ਕਰਵਾਈ ਗਈ ਸੀ, ਜਿਹਦੇ ਵਿੱਚ ਸਾਡੇ ਪੁਲਿਸ ਅਫੀਸ਼ੀਅਲਸ ਮੌਕੇ ਤੇ ਆਏ ਸੀਗੇ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸੀਗੇ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ ਇਸ ਸਾਰੇ ਜਗ੍ਹਾ ਦੀ। ਨਿਸ਼ਾਨਦੇਹੀ ਦੇ ਵਿੱਚ ਦੋਨੋਂ ਪਾਰਟੀਆਂ ਇਨਵੋਲਵ ਹੋਈਆਂ ਸੀਗੀਆਂ। ਉਦੋਂ ਨਿਸ਼ਾਨਦੇਹੀ ਕਰਵਾ ਕੇ ਦੋਨੋਂ ਪਾਰਟੀਆਂ ਨੂੰ ਉਹਦੇ ਬਾਰੇ ਦੱਸਿਆ ਗਿਆ। ਹੁਣ ਜਿਹੜੇ 3-4 ਦਿਨ ਤੋਂ ਇੱਥੇ ਵਿਜੇ ਦਕੋਹਾ ਪਾਰਟੀ ਵੱਲੋਂ ਇੱਥੇ ਉਸਾਰੀ ਕੀਤੀ ਜਾ ਰਹੀ ਸੀਗੀ ਕਿ ਇਹ ਦੱਸ ਕੇ ਕਿ ਇਹ ਮੇਰੀ ਜਗ੍ਹਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਉਸਾਰੀ ਕਰ ਰਿਹਾ, ਜਦ ਕਿ ਦੂਸਰੀ ਪਾਰਟੀ ਨੇ ਮਿਊਨਿਸਪਲ ਕਾਰਪੋਰੇਸ਼ਨ ਅਤੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੰਪਲੇਂਟਸ ਦਿੱਤੀਆਂ, ਨਾਲ ਹੀ ਸਾਡੇ ਸੀਪੀ ਕਮਿਸ਼ਨਰ ਆਫਿਸ ਵਿੱਚ ਵੀ ਕੰਪਲੇਂਟਸ ਦਿੱਤੀਆਂ ਤੇ ਦੱਸਿਆ ਗਿਆ ਕਿ ਨਾਲ ਉਹਨਾਂ ਨੇ ਆਪਣਾ ਰਿਕਾਰਡ ਲਗਾ ਕੇ, ਜਿਹੜੇ ਉਹਨਾਂ ਕੋਲ ਪ੍ਰੂਫ ਸੀਗੇ ਉਹਦਾ ਰਿਕਾਰਡ ਲਗਾ ਕੇ ਉਹਨਾਂ ਨੇ ਇਹ ਕੰਮ ਨੂੰ ਰੁਕਵਾਉਣ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ, ਜਿਹਦੇ ਬਿਹਾਫ ਦੇ ਉੱਤੇ ਅਸੀਂ ਜਿਹੜੀ ਡਿਪਟੀ ਕਮਿਸ਼ਨਰ ਜਲੰਧਰ ਅਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ ਜਲੰਧਰ ਨੇ, ਉਹਨਾਂ ਨੂੰ ਉਸ ਸੰਬੰਧੀ ਜਿਹੜੀ ਹੈਗੀ ਉਹਨਾਂ ਕੋਲ ਰਿਕਾਰਡ ਮੁਹੱਈਆ ਕਰਾਉਣ ਲਈ ਕਿਹਾ ਗਿਆ, ਜੋ ਕਿ ਏਟੀਪੀ ਜਿਹੜੇ ਟਾਊਨ ਪਲਾਨਰ ਨੇ ਉਹਨਾਂ ਵੱਲੋਂ ਤੇ ਜਿਹੜੇ ਮੌਕੇ ਦੇ ਤਹਿਸੀਲਦਾਰ, ਪਟਵਾਰੀ ਸਾਰਿਆਂ ਵੱਲੋਂ ਰਿਪੋਰਟਸ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਲਕੀ ਕਾਗਜ਼ਾਂ ਦੇ ਵਿੱਚ ਇਹ ਅਮਨ ਲਾਲੀ ਦੇ ਨਾਮ ਤੇ ਬੋਲਦੀ ਹੈ, ਜੋ ਉਹਨਾਂ ਰਿਕਾਰਡ ਸਾਨੂੰ ਪ੍ਰੈਜ਼ੈਂਟ ਕੀਤਾ ਸਿਵਲ ਅਥਾਰਟੀਜ਼ ਵੱਲੋਂ। ਇਸ ਸੰਬੰਧ ਵਿੱਚ ਕੱਲ ਇੱਥੇ ਸਿਵਲ ਦੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਸੀਗੇ ਅਤੇ ਜਿਹੜੇ ਏਟੀਪੀ ਕਾਰਪੋਰੇਸ਼ਨ ਦੇ ਨੁਮਾਇੰਦੇ ਸੀਗੇ, ਇਹਨਾਂ ਨੂੰ ਇਸ ਚੀਜ਼ ਸੰਬੰਧੀ ਦੱਸਣ ਆਏ ਕਿ ਤੁਸੀਂ, ਕਿਉਂਕਿ ਇਹ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ, ਤੁਸੀਂ ਜਿੰਨੀ ਦੇਰ ਤੱਕ ਕੋਈ ਹੱਲ ਨਹੀਂ ਹੋ ਜਾਂਦਾ ਇਹਦਾ, ਜਿੰਨੀ ਦੇਰ ਤੱਕ ਇਹਨੂੰ ਪੱਕੇ ਤੌਰ ਤੇ ਯਕੀਨੀ ਨਹੀਂ ਬਣ ਜਾਂਦਾ ਕਿ ਇਹ ਕਿਹਦੀ ਪ੍ਰਾਪਰਟੀ ਹੈ ਤੇ ਇਹਦਾ ਕਾਬਜ ਕੌਣ ਹੈ, ਕੌਣ ਇੱਥੇ ਕੰਸਟਰਕਸ਼ਨ ਕਰ ਰਿਹਾ, ਤੁਸੀਂ ਉਨੀ ਦੇਰ ਵਾਸਤੇ ਇਹ ਜਗ੍ਹਾ ਮਤਲਬ ਕੰਸਟਰਕਸ਼ਨ ਰੋਕ ਦਿੱਤੀ ਜਾਵੇ, ਅਦਰਵਾਈਜ਼ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਹੋ ਸਕਦੀ ਹੈ। ਸੋ ਸਾਡਾ ਵੀ ਇਹਨਾਂ ਨੂੰ ਇਹੀ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਗ੍ਹਾ ਤੇ ਇੱਥੇ ਹੀ ਰਹਿਣੀ ਹੈ, ਜਗ੍ਹਾ ਕਿਤੇ ਚਲੇ ਨਹੀਂ ਜਾਣੀ, ਇੱਥੇ ਹੀ ਹੈ। ਸੋ ਜਿੰਨੀ ਦੇਰ ਤੱਕ ਸਿਵਲ ਪ੍ਰਸ਼ਾਸਨ, municipal corporation as well as ਜਿਹੜੇ ਪੁਲਿਸ ਡਿਪਾਰਟਮੈਂਟ ਹੈ ਉਹ ਕਨਫਰਮ ਨਹੀਂ ਹੋ ਜਾਂਦਾ, ਅਸ਼ੋਰ ਨਹੀਂ ਹੋ ਜਾਂਦਾ, ਇੱਥੇ ਕੰਸਟਰਕਸ਼ਨ ਨਾ ਕੀਤੀ ਜਾਵੇ, ਕਿਉਂਕਿ ਜੇਕਰ ਉਹ ਧੱਕੇ ਨਾਲ ਕੰਸਟਰਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੂਜੀ ਪਾਰਟੀ ਵੀ ਅੱਗਿਓਂ ਆਪਣੇ ਜਿਹੜੀ ਬੰਦੇ ਲੈ ਕੇ ਆਣਗੇ। ਮੈਂ ਨਹੀਂ ਚਾਹੁੰਦਾ ਕਿ ਇਲੈਕਸ਼ਨ ਦੇ ਦਿਨ ਨੇ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਗੱਲਬਾਤ ਹੋਵੇ, ਕੋਈ ਵੀ ਕਿਸੇ ਵੀ ਵਿਅਕਤੀ ਦਾ ਕੋਈ ਵੀ ਨੁਕਸਾਨ ਹੋਵੇ। ਮੇਰੀ ਇਹੀ ਰਿਕੁਐਸਟ ਹੈ ਦੋਨੋਂ ਪਾਰਟੀਆਂ ਨੂੰ ਤੇ ਅਸੀਂ ਦੋਨੋਂ ਪਾਰਟੀਆਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ, ਸਟੇਟਸ ਕੋ, ਕੋਈ ਵੀ ਇਹਦੇ ਵਿੱਚ ਕੋਈ ਵੀ ਅੱਗੇ ਉਸਾਰੀ ਨਾ ਕਰੇ।
ਉਹ ਕਹਿ ਰਹੇ ਕਿ ਸਾਡੇ ਕੋਲ ਕੋਰਟ ਵੱਲੋਂ ਸਟੇ ਵੀ ਹੈਗਾ ਹੈ।
ਵਿਜੇ ਦਕੋਇਆ।
ਜੀ, ਕੋਰਟ ਵੱਲੋਂ ਇਸ ਟਾਈਮ ਦੇ ਉੱਤੇ ਛੁੱਟੀਆਂ ਚੱਲ ਰਹੀਆਂ ਨੇ। ਕੋਰਟ ਵੱਲੋਂ ਇੱਕ ਪਾਰਟੀ ਨੇ, ਹੁਣ ਅੱਜ ਫਰਾਈਡੇ ਹੈ, ਸੈਟਰਡੇ ਸੰਡੇ ਅੱਗੇ ਛੁੱਟੀ ਆ ਜਾਣੀ। ਹੁਣ ਅਸੀਂ ਦੂਸਰੀ ਪਾਰਟੀ ਨੂੰ ਮੌਕਾ ਦੇ ਦੇਣਾ ਕਿ ਇਹੀ ਜਿਹੜਾ ਮੈਂ ਪੁਆਇੰਟ ਕਿਹਾ ਕਿ ਜਗ੍ਹਾ ਨੇ ਕਿਤੇ ਨਹੀਂ ਚਲੇ ਜਾਣਾ, ਜਿਹਦੀ ਹੈ ਉਹਦੀ ਹੀ ਰਹਿਣੀ ਹੈ। ਕਿਤੇ ਜੀ, ਅਸੀਂ ਹਜੇ ਤੱਕ ਨਹੀਂ ਵੇਖਿਆ।
ਸਟੇ ਹੈਗਾ ਉਹਨਾਂ ਕੋਲ?
ਜੋ ਦਿਖਾਣਗੇ ਉਹ ਵੀ ਅਸੀਂ ਜਿਹੜਾ ਹੈਗਾ ਸਟੇ ਵੀ ਜਿਹੜਾ ਸਿਵਲ ਅਥਾਰਟੀਜ਼ ਨੇ ਦੇਖਣਾ। ਸਾਡਾ ਕੰਮ ਸਿਰਫ ਤੇ ਸਿਰਫ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਕਿ ਲੜਾਈ ਝਗੜਾ ਨਾ ਹੋਵੇ।
ਚਰਨਜੀਤ ਸਿੰਘ ਚੰਨੀ ਹੋਰੀ ਕਹਿ ਰਹੇ ਨੇ ਕਿ ਬਈ।
ਕਰਨ ਦੀ ਕੋਸ਼ਿਸ਼ ਥੋੜੀ ਜਿਹੀ ਕੀਤੀ ਜਾ ਰਹੀ।
ਨਹੀਂ ਜੀ, ਇਹੋ ਜੀ ਇਲੈਕਸ਼ਨ ਦਾ ਇੱਕ ਦੌਰ ਚੱਲ ਰਿਹਾ, ਇਹੋ ਜਿਹੇ ਜਿਹੜੇ ਚੀਜ਼ਾਂ ਨੇ, ਇਹਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ, ਬਟ ਸਾਡੇ ਵੱਲੋਂ ਇਹੋ ਜਿਹਾ ਕੋਈ ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ। It's a non political issue, ਇੱਕ ਜਗ੍ਹਾ ਦਾ ਮਸਲਾ ਹੈ ਤੇ ਜਿਹਨੂੰ
ਐਮਪੀ ਸਾਹਿਬ, ਐਮਪੀ ਸਾਹਿਬ।
ਦੂਸਰੀ ਪਾਰਟੀ ਵੱਲੋਂ ਧਮਕਾਉਣ ਦੇ ਵੀ
ਚੰਨੀ ਹੋਰੀ
ਨਹੀਂ,
ਐਲੀਗੇਸ਼ਨ ਤੁਹਾਡੇ ਵੱਲੋਂ
ਐਲੀਗੇਟ ਕਰ ਰਹੇ ਨੇ ਕਿ ਬਈ।
ਇਹੋ ਜੀ ਕੋਈ ਗੱਲ
ਤੁਹਾਡੇ ਕਿ ਐਸਪੀ ਰੈਂਕ ਦੇ ਏਸੀ ਰੈਂਕ ਧਮਕਾ ਰਹੇ ਹੋ, ਉਹਦਾ?
ਜੇ ਮੈਂ ਧਮਕਾਉਣ ਆਇਆ ਤਾਂ ਮੈਂ ਇਦਾਂ ਬਰੀਫ ਥੋੜੀ ਤੁਹਾਨੂੰ ਕਰਦਾ।
ਠੀਕ ਹੈ ਜੀ, Thank you.
Thank you.